ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਮੈਂ ishpreet Kaur ਤੁਹਾਡਾ ਆਪਣੇ ਚੈਨਲ ਤੇ ਬਹੁਤ-ਬਹੁਤ welcome ਕਰਦੀ ਹਾਂ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਹੈਂਡ ਵਰਕ ਦੇ ਸੂਟਸ, ਜਿਹੜੀ ਆਪਣੀ ਨਵੀਂ ਕਲੈਕਸ਼ਨ ਹੋਈ ਹੈ। ਤੁਹਾਨੂੰ ਆਪਾਂ ਪਹਿਲਾਂ ਵੀ ਸ਼ੋਅ ਕੀਤੀ ਸੀ, ਅਨਸਟਿਚ ਸੀ ਉਦੋਂ, ਤੇ ਹੁਣ ਆਪਾਂ ਤੁਹਾਨੂੰ ਸਟਿਚਡ ਦਿਖਾ ਰਹੇ ਹਾਂ। ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਰਿਕੁਐਸਟ ਕਰਦੇ ਹਾਂ, ਜੇ ਤੁਸੀਂ ਆਪਣੇ YouTube channel ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੇ ਹਾਂ ਵੀ ਸਮਟਾਈਮਸ ਜਿਹੜੀ ਵੀਡੀਓ ਹੈ ਨਾ, ਕਿਸੇ ਕਿਸੇ ਕੋਲ ਉਹ ਪੰਜਾਬੀ ਤੋਂ ਵਿੱਚ ਨਹੀਂ ਸ਼ੋਅ ਹੋ ਰਹੀ, ਇੰਗਲਿਸ਼ 'ਚ ਸ਼ੋਅ ਹੋ ਰਹੀ ਹੈ, ਬਟ ਆਪਾਂ ਉਹਨੂੰ ਪੰਜਾਬੀ ਦੇ ਵਿੱਚ ਹੀ ਪੋਸਟ ਕਰਦੇ ਹਾਂ। ਉਹ YouTube ਆਪਦੇ ਆਪ ਹੀ ਉਹਨੂੰ ਇੰਗਲਿਸ਼ ਦੇ ਵਿੱਚ ਕਨਵਰਟ ਕਰ ਦਿੰਦੀ ਹੈ। ਸੋ ਉਹਦੇ ਉੱਪਰ ਨਾ ਇੱਕ 3 ਡਾਟਸ ਆਉਂਦੇ ਨੇ, ਤੁਸੀਂ ਉਹਨੂੰ ਪ੍ਰੈਸ ਕਰਕੇ ਉਹਨੂੰ ਜਿਹੜੀ ਉਹਦੀ ਆਡੀਓ ਹੈ ਉਹਨੂੰ ਤੁਸੀਂ ਪੰਜਾਬੀ 'ਚ ਕਰ ਸਕਦੇ ਹੋ। ਪਲੀਜ਼ ਮੈਂ ਟਰਾਈ ਤਾਂ ਬਹੁਤ ਕਰੂੰਗੀ ਵੀ ਅੱਗੇ ਤੋਂ ਨਾ ਇੱਦਾਂ ਹੋਵੇ, ਬਟ ਹੋ ਜਾਂਦਾ, ਮੈਂ ਪਹਿਲਾਂ ਵੀ ਦੇਖਿਆ ਸੀਗਾ। ਤੁਸੀਂ ਇੰਨਾ ਕੁ ਪਲੀਜ਼ ਐਡਜਸਟ ਕਰ ਲਿਓ, ਕਿਉਂਕਿ ਕਸਟਮਰਸ ਨੂੰ ਲੱਗਦਾ ਵੀ ਆਪਾਂ ਇੰਗਲਿਸ਼ ਦੇ ਵਿੱਚ ਹੀ ਵੀਡੀਓ ਪੋਸਟ ਕਰ ਰਹੇ। ਨਹੀਂ ਜੀ, ਆਪਾਂ ਪੰਜਾਬੀ 'ਚ ਹੀ ਕਰਦੇ ਹਾਂ, ਬਟ ਉਹ ਵੀਡੀਓ ਆਪਣੇ ਆਪ ਹੀ YouTube ਵੱਲੋਂ ਇੰਗਲਿਸ਼ 'ਚ ਕਨਵਰਟ ਹੋ ਜਾਂਦੀ ਹੈ। ਤੇ ਇੱਕ ਗੱਲ ਹੋਰ, ਜਿਹੜੇ ਆਪਾਂ ਤੁਹਾਨੂੰ ਸੂਟਸ ਦਿਖਾਵਾਂਗੇ ਸਾਰੇ, ਆਪਾਂ ਨੂੰ ਕੁਐਸਚਨਸ ਹੁੰਦੇ ਨੇ ਵੀ ਜੀ ਇਹ ਸੇਮ ਹੀ ਬਣੂਗਾ, ਇਹਨੂੰ ਆਪਾਂ ਚੇਂਜ ਨਹੀਂ ਕਰ ਸਕਦੇ। ਜੀ ਬਿਲਕੁਲ, ਆਪਣਾ ਜਿਹੜਾ ਕੰਮ ਹੈ ਇਹ ਇਹੀ ਹੈ ਕਿ ਆਪਾਂ ਤੁਹਾਡੇ ਅਕੋਰਡਿੰਗ ਸੂਟਸ ਰੈਡੀ ਕਰਨੇ ਨੇ। ਜੇ ਆਪਾਂ ਤੁਹਾਨੂੰ ਜਸਟ ਇਹੀ ਦੇਣੇ ਹੋਈਏ ਫਿਰ ਤਾਂ ਸ਼ਾਪਸ ਤੋਂ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਕਿਉਂਕਿ ਉੱਥੇ ਆਪਣੇ ਕੋਲ ਕੋਈ ਵੀ ਚੋਇਸ ਨਹੀਂ ਹੁੰਦੀ ਵੀ ਆਪਾਂ ਆਪਣੇ ਅਕੋਰਡਿੰਗ ਉਹਨੂੰ ਚੇਂਜ ਕਰ ਸਕੀਏ, ਰਾਈਟ? ਤਾਂ ਇੱਥੇ ਤੁਹਾਡੇ ਕੋਲ ਹਰ ਤਰ੍ਹਾਂ ਦੀ ਆਪਸ਼ਨ ਹੈ, ਤੁਸੀਂ fabric ਵੀ ਆਪਣੇ ਅਕੋਰਡਿੰਗ ਲਗਵਾ ਸਕਦੇ ਹੋ, ਕਲਰ ਵੀ ਆਪਣੇ ਅਕੋਰਡਿੰਗ ਚੇਂਜ ਕਰਾ ਸਕਦੇ ਹੋ, ਐਮਬਰਾਇਡਰੀ ਵੀ, ਦੁਪੱਟਾ ਵੀ, ਲੇਸਿਸ ਵੀ, ਐਵਰੀਥਿੰਗ ਤੁਹਾਡੀ ਚੋਇਸ ਦੀ ਹੋਊਗੀ, ਕਿਉਂਕਿ ਆਪਾਂ ਕੰਮ ਹੈ ਜਿਹੜਾ ਤੁਹਾਡੀ ਚੋਇਸ ਦੇ ਨਾਲ ਹੀ ਕਰਨਾ ਹੈ। ਸੋ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਸੇਮ ਐਜ਼ it ਤਾਂ ਤੁਸੀਂ ਬਣਵਾ ਹੀ ਸਕਦੇ ਹੋ, ਤੇ ਇਹਦੇ ਵਿੱਚ ਜੇ ਤੁਸੀਂ ਕੁਝ ਵੀ ਚੇਂਜਸ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ। ਇਹਨਾਂ ਤੋਂ ਇਲਾਵਾ ਜੇ ਤੁਹਾਡੇ ਕੋਲ ਆਪਣਾ ਕੋਈ ਹੋਰ ਡਿਜ਼ਾਈਨ ਹੈ, ਕੋਈ ਵੀ ਕਿਸੇ ਵੀ ਬੁਟੀਕ ਦਾ ਜਾਂ ਕਿਸੇ ਵੀ ਤੁਸੀਂ ਨੈੱਟ ਤੋਂ ਆਪਾਂ ਸੇਵ ਕਰਕੇ ਰੱਖ ਲੈਂਦੇ ਹਾਂ, ਲਾਈਕ ਜਿੱਦਾਂ ਵੀ ਤੁਸੀਂ ਉੱਥੋਂ ਭੇਜ ਕੇ ਆਪਾਂ ਤੋਂ ਉਹ ਵੀ ਸੇਮ ਐਜ਼ it ready ਕਰਵਾ ਸਕਦੇ ਹੋ। ਹੈਂਡ ਵਰਕ ਦੇ ਵਿੱਚ, ਮਸ਼ੀਨੀ ਵਰਕ ਦੇ ਵਿੱਚ, ਆਰੀ ਵਰਕ ਦੇ ਵਿੱਚ, ਹੈਂਡ ਪੇਂਟ ਦੇ ਵਿੱਚ, ਬਲੋਕ ਪੇਂਟ ਦੇ ਵਿੱਚ, ਐਵਰੀ ਟਾਈਪ ਦੇ ਵਰਕਰਸ ਨੇ ਜਿਹੜੇ ਆਪਣੇ ਕੋਲ ਅਵੇਲੇਬਲ ਨੇ। ਹਰ ਟਾਈਪ ਦੀ stitchingavailable ਹੈ, Professional tailors ਆਪਣੇ ਕੋਲ ਅਵੇਲੇਬਲ ਨੇ। ਸੋ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਵਰੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਜਿਹੜੇ ਆਪਣੇ ਪਾਰਸਲਸ ਨੇ ਉਹ worldwideshipping ਹੈ ਜਿਹੜੀ ਅਵੇਲੇਬਲ ਹੈ। ਸੋ ਤੁਸੀਂ ਆਪਣੀ ਬੁਟੀਕ ਤੇ ਵਿਜ਼ਿਟ ਕਰਕੇ ਵੀ ਬੁਟੀਕ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਜਾਂ ਆ ਕੇ ਤੁਸੀਂ ਦੇਖ ਸਕਦੇ ਹੋ ਵੀ ਇੱਦਾਂ ਕੋਈ ਫਰਾਡ ਜਾਂ ਕੁਛ ਵੀ ਫੇਕ ਨਹੀਂ ਹੈਗਾ, ਤੇ ਆਪਣਾ ਸਾਰਾ ਕੰਮ ਹੈ ਜਿਹੜਾ ਜੈਨੂਅਨ ਹੀ ਹੋਊਗਾ ਤੇ ਤੁਹਾਨੂੰ ਹਰ ਚੀਜ਼ ਹੈ ਜਿਹੜੀ ਪੂਰੀ ਸੁਪੀਰੀਅਰ ਮਿਲੂਗੀ। ਚਲੋ ਆਪਾਂ ਹੁਣ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਹੜੇ ਆਪਣਾ ਫਸਟ ਸੂਟ ਹੈ ਇਹ ਬਣਿਆ ਹੋਇਆ, ਦੇਖੋ ਪਿੰਕੀ ਪੀਚ ਜਿਹਾ ਕਲਰ ਹੈ ਤੇ ਇਹਦਾ ਸਟੱਫ ਹੋਊਗਾ ਜਿਹੜਾ Natural crep ਦਾ ਹੋਊਗਾ। ਇਹ ਜਿਹੜਾ ਆਪਣਾ ਸਾਰਾ ਸੂਟ ਹੈ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਹੈ। ਦੇਖੋ ਜੀ, ਇੱਕ ਆਪਣੀ ਛੋਟੀ ਸਿਸਟਰ ਦਾ ਸੂਟ ਬਣਾਇਆ, ਵੇਖੋ ਕਿੰਨਾ ਜ਼ਿਆਦਾ ਸੋਹਣਾ ਹੈ। ਇੱਦਾਂ ਇਹਦਾ ਘੇਰੇ ਤੇ ਵਰਕ ਆਊਗਾ, ਸਾਰਾ ਹੈਂਡ ਵਰਕ ਹੈ।
ਐਦਾਂ ਸਾਰੀ ਸ਼ਰਟ ਦੇ ਵਿੱਚ ਬੂਟੀ ਆਊਗੀ ਔਰ ਇਹ ਇਹਦੀ ਨੈਕ ਲਾਈਨ ਹੈ, ਦੇਖੋ ਜੀ। ਔਰ ਇਦਾਂ ਇਹਦਾ ਸਲੀਵਸ ਤੇ ਵਰਕ ਆਊਗਾ। ਦੇਖੋ, ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਕਿਸੇ ਵੀ ਏਜ ਦੀ ਸਿਸਟਰਸ ਇਹਨੂੰ ਵੇਅਰ ਕਰ ਸਕਦੀਆਂ ਨੇ, ਛੋਟੇ ਬੱਚੇ ਵੀ ਕਰ ਸਕਦੇ ਨੇ ਕਿਉਂਕਿ ਬਿਲਕੁਲ ਲਾਈਟ ਜਿਹਾ ਵਰਕ ਹੈ, ਪਰ ਵੱਡੇ ਵੀ ਕਰ ਸਕਦੇ ਨੇ। ਜਿੱਦਾਂ ਆਪਾਂ ਕੋਈ ਹਲਕੇ ਫੁਲਕੇ ਫੰਕਸ਼ਨ ਤੇ ਪਾਉਣਾ ਹੈ, ਕਿਤੇ ਅਖੰਡ ਪਾਠ ਸਾਹਿਬ ਤੇ ਪਾਉਣਾ ਹੈ ਜਾਂ ਕਿਤੇ ਵੀ ਹਨਾ ਹਲਕੇ ਫੁਲਕੇ ਫੰਕਸ਼ਨ ਤੇ ਪਾਉਣਾ, ਜ਼ਿਆਦਾ ਹੈਵੀ ਨਹੀਂ ਵੀ ਲਾਈਕ ਕਰਦੇ, ਤਾਂ ਆਪਾਂ ਇਹਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹਾਂ। ਤੁਸੀਂ ਸਟਿਚਿੰਗ ਚੈੱਕ ਕਰ ਸਕਦੇ ਹੋ ਆਪਣੀ, ਕੋਈ ਇੱਦਾਂ ਨਹੀਂ ਹੈਗਾ ਵੀ ਨਾਰਮਲ ਸਟਿਚ ਕੀਤਾ। ਪ੍ਰੋਪਰ ਦੇਖੋ, ਫਿਨਿਸ਼ਿੰਗ ਲਗਾ ਕੇ ਸਾਰਾ ਆਪਾਂ ਸੂਟ ਰੈਡੀ ਕੀਤਾ ਹੋਇਆ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵਰਕ ਦੀ ਵੀ ਔਰ ਆਪਣੀ ਸਟਿਚਿੰਗ ਦੀ ਵੀ। ਐਦਾਂ ਹੀ ਨੀਚੇ ਘੇਰੇ ਤੇ ਚੌਕਸ ਤੇ ਵੀ ਇੱਦਾਂ ਹੀ ਹੋਊਗਾ। ਦੇਖੋ, ਪ੍ਰੋਪਰ ਤੁਹਾਨੂੰ ਹਰ ਚੀਜ਼ ਦੇ ਵਿੱਚ ਫਿਨਿਸ਼ਿੰਗ ਮਿਲੂਗੀ। ਇਹੀ ਸੂਟ ਨੂੰ ਆਪਾਂ ਜੇ ਸਿੰਪਲ ਸਟਿਚ ਕਰਦੇ ਹੋ, ਬਿਲਕੁਲ ਵੀ ਨਹੀਂ ਸੋਹਣਾ ਲੱਗਣਾ ਸੀ। ਸੋ ਇਹਦੀ ਸਟਿਚਿੰਗ ਹੈ ਜਿਹੜੀ ਸਭ ਤੋਂ ਮੇਨ ਹੁੰਦੀ ਹੈ। ਬਟ ਇਹ ਵੀ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਸਟਿਚ ਕਰਵਾ ਕੇ ਹੀ ਲੈਣਾ। ਕਈ ਵਾਰ ਆਪਾਂ ਨੂੰ ਕੋਈ ਹੁੰਦਾ ਡਾਊਟ ਵੀ ਆਪਾਂ ਅਨਸਟਿਚ ਲੈਣਾ, ਤਾਂ ਤੁਸੀਂ ਅਨਸਟਿਚ ਵੀ ਲੈ ਸਕਦੇ ਹੋ। ਬਾਕੀ ਟਰਾਈ ਜ਼ਰੂਰ ਕਰਿਓ ਆਪਣੀ ਸਟਿਚਿੰਗ, ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਟਮ ਤੇ ਆਊਗਾ। ਪਾਕਿਸਤਾਨੀ ਸਟ੍ਰੇਟ ਬਾਟਮ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਦੇਖੋ, ਪੂਰੀ ਲੁੱਕ ਚੈੱਕ ਕਰੋ, ਕਿੰਨਾ ਪਿਆਰਾ ਸੂਟ ਲੱਗ ਰਿਹਾ। ਤੇ ਨਾਲ ਇਹਦੇ ਇਦਾਂ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਆਊਗਾ। ਲਿਟਲ ਬਿਟ ਕਲਰ ਦਾ ਡਿਫਰੈਂਸ ਵੀਡੀਓ 'ਚ ਆ ਸਕਦਾ ਹੈ ਕਿਉਂਕਿ fabric ਦੇ ਨਾਲ ਨਾਲ ਕਲਰ ਥੋੜਾ 19 21 ਦਾ ਫਰਕ ਪੈ ਜਾਂਦਾ। ਸੋ ਤੁਸੀਂ ਕੋਈ ਵੀ ਵਰੀ ਨਾ ਕਰਿਓ। ਐਦਾਂ ਇਹਨੂੰ ਆਪਾਂ ਲੇਸ ਦਿੱਤੀ ਹੋਈ ਹੈ, ਦੇਖੋ, ਵਰਕ ਨਾਲ ਮੈਚ ਕਰਕੇ। ਜਿੱਦਾਂ ਗਰਲਿਸ਼ ਸੂਟ ਹੈ ਤਾਂ ਆਪਾਂ ਉਹਨੂੰ ਲੁੱਕ ਵੀ ਗਰਲਿਸ਼ ਦਿੰਨੇ ਆ। ਇਦਾਂ ਨਹੀਂ ਹੈਗਾ ਵੀ ਲੇਡੀਜ਼ ਟਾਈਪ ਵੱਡੀ ਵੱਡੀ ਲੇਸ ਲਗਾਤੀ ਹੈ ਕਿ ਉਹ ਇੱਕ ਵੱਡੀ ਆਂਟੀ ਲੁੱਕ ਦਵੇ, ਹਨਾ। ਸੋ ਜਿਹੜੀ ਏਜ ਦੀ ਸਿਸਟਰ ਆਪਾਂ ਨੂੰ ਆਰਡਰ ਕਰਦੇ ਨੇ ਤਾਂ ਆਪਾਂ ਸੂਟ ਵੀ ਉਹਨਾਂ ਦੇ ਅਕੋਰਡਿੰਗ ਹੀ ਰੈਡੀ ਕਰਦੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ ਪੂਰੇ ਸੂਟ ਦੀ ਲੁੱਕ, ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ। ਸੋ ਇਹ ਵਾਲਾ ਸੂਟ ਤੁਸੀਂ ਕਿਸੇ ਵੀ ਕਲਰ 'ਚ ਕਰਾਉਂਗੇ ਨਾ, ਬਹੁਤ ਜ਼ਿਆਦਾ ਸੋਹਣੀ ਲੁੱਕ ਦਊਗਾ। ਡਾਰਕ ਕਲਰ 'ਚ ਤਾਂ ਇਹ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਜੇ ਤੁਸੀਂ ਇਹਨੂੰ ਰਾਇਲ ਬਲੂ 'ਚ, ਰੈੱਡ 'ਚ, ਡਾਰਕ ਗ੍ਰੀਨ 'ਚ, ਕਿਸੇ ਵੀ ਕਲਰ 'ਚ ਕਰਾਉਂਗੇ ਤਾਂ ਵਰਕ ਜਿਹੜਾ ਹੋਰ ਵੀ ਜ਼ਿਆਦਾ ਉੱਠ ਕੇ ਆਊਗਾ। ਬਟ ਇਹ ਇੱਕ ਆਪਣੀ ਛੋਟੇ ਸਿਸਟਰ ਦਾ ਸੀ, ਸੋ ਉਹਨਾਂ ਨੂੰ ਆਪਣਾ ਲਾਈਟ ਕਲਰਸ ਹੀ ਸੋਹਣੇ ਲੱਗਦੇ ਆ, ਹਨਾ। ਇਹਨਾਂ 'ਚੋਂ ਤੁਸੀਂ ਕੋਈ ਵੀ ਸੂਟ ਆਰਡਰ ਪਲੇਸ ਕਰਨਾ ਹੈ ਤਾਂ ਆਪਣਾ ਜਿਹੜਾ ਨੰਬਰ ਉੱਪਰ ਮੈਂਸ਼ਨ ਹੋਊਗਾ, ਉੱਥੇ ਜਾ ਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਤੇ ਆਪਾਂ ਨੂੰ ਮੇਜਰਮੈਂਟ ਵਗੈਰਾ ਜੋ ਵੀ ਤੁਸੀਂ ਚੇਂਜਿਸ ਕਰਨੀਆਂ ਨੇ, ਉਹ ਸਾਰਾ ਤੁਸੀਂ ਆਪਣੇ ਮੇਜਰਮੈਂਟ ਦੇ ਵਿੱਚ ਮੈਂਸ਼ਨ ਕਰਨਾ, ਕਿਉਂਕਿ ਆਪਾਂ ਹੁਣ ਕੱਲੀ ਕੱਲੀ ਚੀਜ਼ ਜਿਹੜੀ ਲਿਖਨੇ ਆ, ਹਨਾ, ਕਈ ਵਾਰ ਆਪਾਂ ਭੁੱਲ ਜਾਂਦੇ ਆ। ਸੋ ਮੇਜਰਮੈਂਟ ਦੇ ਵਿੱਚ ਤੁਸੀਂ ਸਭ ਕੁਝ ਮੈਂਸ਼ਨ ਕਰਨਾ ਹੈ। ਕੋਈ ਜ਼ਿਪ ਐਡ ਕਰਨੀ ਹੈ, ਕੋਈ ਇਲਾਸਟਿਕ ਐਡ ਕਰਨੀ ਹੈ, ਕੋਈ ਵੀ ਜੋ ਵੀ ਚੇਂਜਿਸ ਕਰਨੀ ਹੈ ਤੁਸੀਂ। ਔਰ ਇਹ ਵਾਲਾ ਆ ਗਿਆ ਆਪਣਾ ਨੈਕਸਟ ਸੂਟ, ਵੇਖੋ।
ਕਿੰਨਾ ਜ਼ਿਆਦਾ ਪਿਆਰਾ। ਤੁਸੀਂ ਇਹਦੀ ਨੈਕ ਲਾਈਨ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣੀ ਹੈ। ਦੇਖੋ, ਪੋਟਲੀ ਬਟਨਸ ਐਡ ਔਨ ਕੀਤੇ ਹੋਏ ਆ। ਵੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੇ ਘੇਰੇ ਤੇ ਆਊਗਾ। ਦੇਖੋ, ਇਹ ਵਰਕ ਹੈ ਜਿਹੜਾ ਆਰੀ ਪਲੱਸ ਹੈਂਡ ਮਿਕਸ ਹੈ। ਆਰੀ ਵਰਕ ਕਰਕੇ ਉਹਦੇ ਤੇ ਹੈਂਡ ਵਰਕ ਦੀ ਟੱਚਿੰਗ ਦਿੱਤੀ ਹੋਈ ਹੈ। ਐਦਾਂ ਇਹਨੂੰ ਮੈਰੂਨ ਕਲਰ ਨਾਲ ਆਪਾਂ ਪੇਸਟਿੰਗ ਐਡ ਕੀਤੀ ਹੋਈ ਹੈ, ਜਿਹਦੇ ਨਾਲ ਕੀ ਹੈ ਸੂਟ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਲਾਈਟ ਵੀ ਨਹੀਂ ਲੱਗ ਰਿਹਾ ਔਰ ਡਾਰਕ ਵੀ ਨਹੀਂ ਲੱਗ ਰਿਹਾ। ਲਾਈਟ ਡਾਰਕ ਦਾ ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਬਣਾਇਆ ਆਪਾਂ। ਐਦਾਂ ਅੰਬੀਆਂ ਬਣੀਆਂ ਨੇ ਔਰ ਉੱਪਰ ਤੱਕ ਸੈਂਟਰ ਪੈਨਲ ਜਾਊਗਾ। ਦੇਖੋ ਜੀ, ਇਹ ਆਪਣੀ ਨੈਕ ਲਾਈਨ ਆ ਗਈ ਉਹ ਵਾਲਾ, ਔਰ ਇਹ ਵਾਲਾ ਵਰਕ ਹੈ ਜਿਹੜਾ ਆਪਣਾ ਸਲੀਵਸ ਤੇ ਆਊਗਾ। ਦੇਖੋ, ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨੀ ਜ਼ਿਆਦਾ, ਔਰ ਇਦਾਂ ਮੈਰੂਨ ਆਪਾਂ ਫਿਨਿਸ਼ਿੰਗ ਲਗਾ ਕੇ ਪੂਰਾ ਰੈਡੀ ਕੀਤਾ ਹੋਇਆ। ਨਾਲ ਇਹਦੇ ਪਲੇਨ ਬਾਟਮ ਹੈ। ਜਿੱਦਾਂ ਕਸਟਮਰ ਦੀ ਡਿਮਾਂਡ ਹੁੰਦੀ, ਆਪਾਂ ਉੱਦਾਂ ਹੀ ਕੰਮ ਕਰਦੇ ਹਾਂ। ਦੇਖੋ, ਇੱਦਾਂ ਮਰੂਨ ਪਾਈਪਿੰਗ ਕੱਢ ਕੇ ਆਪਾਂ ਬਾਟਮ ਰੈਡੀ ਕੀਤੀ ਹੈ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸੀਏ ਵੀ ਆਪਣਾ ਇਹ ਜਿਹੜਾ ਦੁਪੱਟਾ ਸੀ, ਇਹ ਕਸਟਮਰ ਨੇ ਆਪਾਂ ਨੂੰ ਦਿੱਤਾ ਸੀ। ਇਹ ਉਹਨਾਂ ਦੇ ਕੋਈ ਵੈਡਿੰਗ, ਮਤਲਬ ਉਹਨਾਂ ਦੀ ਵੈਡਿੰਗ ਦਾ ਦੁਪੱਟਾ ਸੀ। ਉਹਨਾਂ ਨੇ ਦੁਬਾਰਾ ਇਹਦੇ ਨਾਲ ਸੂਟ ਹੈ ਜਿਹੜਾ ਰੈਡੀ ਕਰਵਾਇਆ। ਦੇਖੋ, ਬਹੁਤ ਜ਼ਿਆਦਾ ਹੈਵੀ ਦੁਪੱਟਾ ਹੈ ਮਰੂਨ ਕਲਰ ਦਾ, ਤੇ ਆਪਾਂ ਇਹਨੂੰ ਇੱਦਾਂ ਦੁਪੱਟੇ ਨੂੰ ਵੀ ਇੱਕ ਨਵੀਂ ਲੁੱਕ ਦੇਤੀ ਹੈ। ਥੱਲੇ ਫਿਨਿਸ਼ਿੰਗ ਐਡ ਔਨ ਕਰਕੇ ਜਿਹੜਾ ਦੁਪੱਟਾ ਆਪਾਂ ਇੱਕ ਉਹਨੂੰ ਬੋਲਦੇ ਨੇ ਜਿੱਦਾਂ ਬੁੜਿਆਂ ਦੇ ਰੰਗ ਵਾਲ ਕਰਤੇ, ਉਹ ਕੰਮ ਕਰਤਾ ਆਪਾਂ। ਪੁਰਾਣੇ ਸੂਟ ਨੂੰ ਇੱਕ ਨਵੀਂ ਲੁੱਕ ਦੇਤੀ। ਕਿੰਨਾ ਜ਼ਿਆਦਾ ਸੋਹਣਾ ਸੂਟ ਰੈਡੀ ਹੋ ਗਿਆ। ਦੇਖੋ, ਸਿੰਪਲ ਸੋਬਰ ਪਲੱਸ ਦੁਪੱਟਾ ਜਿਹੜਾ ਉਹਨਾਂ ਦਾ ਯੂਜ਼ ਦੇ ਵਿੱਚ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਐਦਾਂ ਵੀ ਤੁਹਾਨੂੰ ਇੱਕ ਆਈਡੀਆ ਹੋ ਗਿਆ ਹੋਊਗਾ ਵੀ ਤੁਸੀਂ ਆਪਣੇ ਪੁਰਾਣੇ ਜੋ ਦੁਪੱਟੇ ਪਏ ਨੇ, ਇਹ ਨਾ ਸਮਝੋ ਵੀ ਉਹ ਵੇਸਟ ਨੇ, ਉਹਨਾਂ ਦਾ ਕੋਈ ਯੂਜ਼ ਨਹੀਂ ਹੈਗਾ। ਤੁਸੀਂ ਐਦਾਂ ਉਹਨਾਂ ਨਾਲ ਸੇਮ ਸੂਟ ਰੈਡੀ ਕਰਵਾ ਸਕਦੇ ਹੋ। ਹੁਣ ਤਾਂ ਬਹੁਤ ਟ੍ਰੈਂਡ ਹੈ ਹੈਵੀ ਸੂਟਸ ਨਾਲ ਪਲੇਨ ਦੁਪੱਟੇ ਜਾਂ ਪਲੇਨ ਦੁਪੱਟਿਆਂ ਨਾਲ ਹੈਵੀ ਸੂਟਸ। ਠੀਕ ਹੈ ਜੀ। ਸੋ ਆਪਾਂ ਨੂੰ ਉਮੀਦ ਹੈ ਵੀ ਤੁਹਾਨੂੰ ਆਪਣੀ ਕਲੈਕਸ਼ਨ ਵਧੀਆ ਲੱਗੂਗੀ ਤੇ ਆਪਾਂ ਨੂੰ ਤੁਸੀਂ ਜ਼ਰੂਰ ਸਪੋਰਟ ਕਰੋਗੇ, ਜਿੱਦਾਂ ਹੁਣ ਕਰ ਰਹੇ ਹੋ, ਅੱਗੇ ਹੋਰ ਵੀ ਕਰੋਗੇ। ਆਪਣਾ ਨਿਊ ਜਿਹੜਾ ਬਿਗਨਿੰਗ ਹੈ ਉਹ ਕੰਮ ਦੀ, ਉਹਨੂੰ ਸਪੋਰਟ ਕਰੋਗੇ। ਨੈਕਸਟ ਸੂਟ ਹੈ ਜੀ, ਇਹ ਹੈਗਾ ਆਪਣਾ Pure silk ਤੇ ਬਣਿਆ ਹੋਇਆ। ਦੇਖੋ ਜੀ, ਇਹ ਹੈਗਾ ਗੋਟਾ ਪੱਤੀ ਦਾ ਵਰਕ, ਸਾਰੀ ਸ਼ਰਟ ਦੇ ਵਿੱਚ ਵਰਕ ਹੋਇਆ ਹੋਇਆ ਹੈ। ਕਿੰਨਾ ਜ਼ਿਆਦਾ ਸੋਹਣਾ ਵਰਕ ਹੈ। ਦੇਖੋ, ਨੈਕ ਡਿਜ਼ਾਈਨ ਕੀਤਾ ਇਦਾਂ ਪਾਈਪਿੰਗ ਕੱਢ ਕੇ। ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀ ਆਊਗੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ ਵੀ ਗੋਟਾ ਪੱਤੀ ਦਾ ਵਰਕ ਕਿੰਨਾ ਜ਼ਿਆਦਾ ਸੋਹਣਾ ਕੀਤਾ ਹੋਇਆ ਹੈ। ਸਾਰੀ ਸ਼ਰਟ 'ਚ ਇਦਾਂ ਹੀ ਵਰਕ ਹੋਊਗਾ ਔਰ ਨੀਚੇ ਇਦਾਂ ਇਹਦੇ ਨਾਲ ਫਿਨਿਸ਼ਿੰਗ ਐਡ ਕੀਤੀ ਹੋਈ ਆਪਾਂ।
ਇਹਦੇ ਨਾਲ ਇਦਾਂ ਪਲੇਨ ਬਾਟਮ ਹੈ, ਬਾਟਮ ਤੇ ਵੀ ਪਾਈਪਿੰਗ ਕੱਢੀ ਹੋਈ ਹੈ। ਔਰ ਇਹ ਦੁਪੱਟਾ ਵੀ ਉਹਨਾਂ ਨੇ ਹੀ ਆਪਾਂ ਨੂੰ ਦਿੱਤਾ ਸੀ, ਉਹਦੇ ਨਾਲ ਜੋ ਆਪਾਂ ਸੂਟ ਸੇਮ ਰੈਡੀ ਕਰਤਾ। ਦੇਖੋ, ਦੇਖੋ ਜੀ, ਇੱਕ 15-20 ਸਾਲ ਪੁਰਾਣੇ ਦੁਪੱਟੇ ਨੂੰ ਇੱਕ ਨਵੀਂ ਲੁੱਕ ਦਿੱਤੀ ਆਪਾਂ। ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਸੂਟ ਵੀ ਔਰ ਆਪਣਾ ਦੁਪੱਟੇ ਦੀ ਵੀ ਜਿਹੜੀ ਗ੍ਰੇਸ ਕੰਪਲੀਟਲੀ ਆ ਗਈ ਹੋਈ ਹੈ। ਦੇਖੋ ਜੀ, ਜਿਹੜਾ ਇਹਦਾ ਵਰਕ ਕੀਤਾ ਹੋਇਆ ਨਾ, ਲਾਈਕ ਇਹਦੇ ਵਿੱਚ ਫਲਾਵਰਸ ਬਣੇ ਹੋਏ ਸੀ, ਆ ਬੰਨੇ ਸਿੱਪੀ ਲੱਗੀ ਸੀ, ਸੇਮ ਆਪਾਂ ਉਹੀ ਵਰਕ ਦਿੱਤਾ ਸਾਰੀ ਸ਼ਰਟ 'ਚ, ਸੇਮ ਉਹੀ ਵਰਕ ਗੋਟਾ ਪੱਤੀ ਦਾ। ਤੇ ਇਹਦੇ ਨਾਲ ਜਿਹੜਾ ਆਪਣਾ ਸੂਟ ਹੈ ਬਹੁਤ ਸੋਹਣਾ ਲੱਗ ਰਿਹਾ ਰੈਡੀ ਹੋ ਕੇ। ਤੇ ਉਹਨਾਂ ਦਾ ਦੁਪੱਟਾ ਵੀ ਯੂਜ਼ ਹੋ ਗਿਆ ਤੇ ਉਹਨਾਂ ਦਾ ਸੂਟ ਹੈ ਜਿਹੜਾ ਇੱਕ ਹੋਰ ਨਵੀਂ ਲੁੱਕ 'ਚ ਰੈਡੀ ਹੋ ਗਿਆ। ਸੋ ਤੁਸੀਂ ਐਦਾਂ ਕਿਸੇ ਵੀ ਤਰ੍ਹਾਂ ਦੇ ਵਿੱਚ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ 'ਚੋਂ ਕੋਈ ਵੀ ਵਰਕ ਤੁਹਾਨੂੰ ਪਸੰਦ ਹੈ, ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਵਾਲਾ ਸੂਟ ਬਣਿਆ ਹੋਇਆ ਆਪਣਾ ਸਿਲਕ ਤੇ ਜਿਹੜੀ ਵਾਈਟ fabric ਲੈ ਕੇ ਡਾਈ ਕਰਵਾਇਆ ਸੀ ਕਸਟਮਰ ਨੇ। ਜੋ ਆਪਾਂ ਨੂੰ ਕਲਰ ਕਿਹਾ ਸੀ, ਆਪਾਂ ਉਹੀ ਡਾਈ ਕਰਵਾਇਆ। ਔਰ ਇਦਾਂ ਇਹਦੀ ਨੈਕ ਲਾਈਨ ਬਣੀ ਹੋਈ ਹੈ, ਦੇਖੋ, ਹੈਂਡ ਵਰਕ ਦੇ ਵਿੱਚ ਪ੍ਰੋਪਰ ਸਾਰਾ ਵਰਕ ਹੈ ਜਿਹੜਾ ਇਦਾਂ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਨੈਕਲੇਸ ਵਰਗੀ ਲੁੱਕ ਆ ਰਹੀ ਹੈ ਇਹਦੀ। ਇਹ ਵਾਲਾ ਵਰਕ ਹੈ ਜਿਹੜਾ ਇਹਦੀ ਸਲੀਵਸ ਤੇ ਆਊਗਾ। ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀਆਂ ਨੇ। ਇਹ ਵਾਲਾ ਵਰਕ ਹੈ ਜਿਹੜਾ ਇਹਦਾ ਘੇਰੇ ਤੇ ਆਊਗਾ। ਦੇਖੋ, ਇਦਾਂ ਸਾਰੀ ਟਿਸ਼ੂ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਸਟਿਚਿੰਗ ਵਿੱਚ ਪੂਰੀ ਪਰਫੈਕਟ। ਪੂਰਾ ਹੈਂਡਵਰਕ ਸੂਟ ਹੈ, ਪੂਰਾ ਬ੍ਰਾਈਡਲ ਸੂਟ ਬਣੂਗਾ। ਇਹਨੂੰ ਆਪਾਂ ਕਿੱਦਾਂ ਵੀ ਰੈਡੀ ਕਰ ਸਕਦੇ ਹਾਂ। ਇਹ ਬਣਿਆ ਹੋਇਆ ਕਲੀਆਂ ਵਾਲਾ ਗਰਾਰਾ, ਬਟ ਇਹਨੂੰ ਆਪਾਂ ਸਲਵਾਰ ਵੀ ਬਣਾ ਸਕਦੇ ਹਾਂ, ਸ਼ਰਾਰਾ ਵੀ, ਉਹ ਤੁਹਾਡੀ ਚੋਇਸ ਹੈ। ਪੂਰੀ ਫਲੇਅਰ ਵਿੱਚ ਬਣਿਆ ਹੋਇਆ, ਦੇਖੋ, ਗਰਾਰਾ ਸਾਰਾ ਕਲੀਆਂ ਵਾਲਾ। ਐਦਾਂ ਇਹਨੂੰ ਵੀ ਫਿਨਿਸ਼ਿੰਗ ਦੇ ਕੇ ਆਪਾਂ ਪੂਰਾ ਡਿਟੇਲਿੰਗ ਕੀਤੀ ਹੋਈ ਹੈ। ਪੂਰਾ ਲਹਿੰਗੇ ਵਰਗੀ ਲੁੱਕ ਆਊਗੀ ਜਦੋਂ ਇਹਨੂੰ ਵੇਅਰ ਕਰਨਗੇ। ਫਲੇਅਰ ਹੈ ਜਿਹੜਾ 3-4 ਮੀਟਰ ਚ ਇਕੱਲਾ ਗਰਾਰਾ ਹੀ ਬਣਿਆ ਹੋਇਆ, ਦੇਖੋ ਕਿੰਨੀ ਜ਼ਿਆਦਾ ਫਲੇਅਰ ਹੈ। ਕਿਸੇ ਵੀ ਕਲਰ 'ਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹ ਪਾਕਿਸਤਾਨੀ ਗ੍ਰੀਨ ਕਲਰ ਹੈ। ਵੀਡੀਓ 'ਚ ਮੇਬੀ ਥੋੜਾ ਬਹੁਤ ਕਲਰ ਡਿਫਰੈਂਟ ਆਉਂਦਾ ਹੋਵੇ, ਬਟ ਕਿਸੇ ਵੀ ਕਲਰ 'ਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਔਰ ਨਾਲ ਇਹਦੇ ਔਰਗੈਂਜ਼ਾ ਦਾ ਆਪਣਾ ਦੁਪੱਟਾ ਹੋਊਗਾ। ਵੇਖੋ, ਦੁਪੱਟੇ ਨੂੰ ਆਪਾਂ ਫੋਰ ਸਾਈਡ ਇਦਾਂ ਲੇਸ ਲਗਾ ਕੇ ਫਿਨਿਸ਼ ਕੀਤਾ ਹੋਇਆ।
ਦੇਖੋ ਜੀ, ਜਿੱਦਾਂ ਦਾ ਵਰਕ ਹੈ ਸੇਮ ਉਸੇ ਕਲਰ ਦੀ ਆਪਾਂ ਲੇਸ ਐਡ ਔਨ ਕੀਤੀ ਹੈ ਵਰਕ ਨਾਲ ਮੈਚ ਕਰਕੇ। ਇਹਨੂੰ ਸਲਵਾਰ ਸੂਟ ਵੀ ਬਣਾ ਸਕਦੇ ਹੋ, ਸ਼ਾਰਟ ਸ਼ਰਟ ਨਾਲ ਗਰਾਰਾ ਬਣਿਆ ਹੋਇਆ। ਇਹਨੂੰ ਪ੍ਰੋਪਰ ਸਿੰਪਲ ਸਲਵਾਰ ਸੂਟ ਵੀ ਬਣਾ ਸਕਦੇ ਹੋ, ਪਲਾਜ਼ੋ ਸੂਟ ਵੀ, ਉਹ ਤੁਹਾਡੀ ਚੋਇਸ ਹੋਊਗੀ। ਆਪਣੀ ਜਿਹੜੇ ਇੰਸਟਾਗ੍ਰਾਮ ਦਾ ਪੇਜ ਹੈ ਉਹ ਹੈਗਾ kaur boutique 19, ਉਹਨੂੰ ਜਾ ਕੇ ਵੀ ਜ਼ਰੂਰ ਫੋਲੋ ਕਰਿਓ। ਉੱਥੇ ਆਪਾਂ ਰੋਜ਼ ਰੀਲਸ ਅਪਲੋਡ ਕਰਦੇ ਰਹਿੰਦੇ ਹਾਂ, ਤੁਸੀਂ ਉੱਥੋਂ ਵੀ ਚੈੱਕ ਕਰ ਸਕਦੇ ਹੋ। ਤੇ ਉਹਨਾਂ ਵਿੱਚੋਂ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਆਪਾਂ ਨੂੰ ਆਰਡਰ ਪਲੇਸ ਕਰਿਓ। ਤੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਹੀ ਫੈਬਰਿਕਸ ਹੀ ਚੂਜ਼ ਕਰਨੇ ਨੇ। ਜਿੱਦਾਂ ਇਹ ਸੀਗਾ ਸਿਲਕ ਦਾ, ਉਹ ਸੀਗਾ Natural crep ਦਾ, ਇਹ ਸੀਗਾ Crush shimmer ਦਾ। ਇਹ ਵਾਲਾ ਸੂਟ ਮੈਂ ਤੁਹਾਨੂੰ fabric ਨਹੀਂ ਦੱਸਿਆ ਨਾ, ਇਹ ਸੀਗਾ Crush shimmer ਦੇ ਵਿੱਚ fabric, ਠੀਕ ਹੈ। ਤੇ ਆਪਣੇ ਕੋਲ ਹਰ ਤਰ੍ਹਾਂ ਦਾ fabric available ਹੈ, ਹਰ ਤਰ੍ਹਾਂ ਦੇ ਵਰਕਰਸ available ਨੇ, ਹਰ ਤਰ੍ਹਾਂ ਦਾ ਜਿਹੜਾ ਆਪਣੇ ਕੋਲ ਸਟਿਚਿੰਗ ਹੈ ਉਹ ਵੀ available ਹੈ। ਜਿੱਦਾਂ ਹੁਣ ਅੱਗੇ ਵਿੰਟਰ ਸੀਜ਼ਨ ਆ ਰਿਹਾ, ਸੋ ਆਪਣੇ ਕੋਲ ਪਸ਼ਮੀਨੇ ਦੇ ਵਿੱਚ ਵੀ ਕਾਫੀ ਸਾਰੀਆਂ ਵੈਰਾਈਟੀਜ਼ ਹੈਗੀਆਂ ਨੇ। ਡਬਲ ਟੋਨ ਪਸ਼ਮੀਨਾ ਹੋ ਗਿਆ, ਸਿਲਕ ਪਸ਼ਮੀਨਾ ਹੋ ਗਿਆ, ਬਰਬਰੀ ਪਸ਼ਮੀਨਾ ਹੋ ਗਿਆ, ਆਰ ਪਲੇਨ ਤਾਂ ਹੈਗਾ ਹੀ ਐਜ਼ ਯੂਜੂਅਲ। ਸੋ ਤੁਸੀਂ ਵਿੰਟਰਸ ਦੇ ਸੂਟਸ ਵੀ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ, ਤੁਸੀਂ ਕੋਈ ਵੀ ਡਿਜ਼ਾਈਨ ਭੇਜ ਕੇ ਜਾਂ ਆਪਣੇ ਤੋਂ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਸਾਨੂੰ ਡਿਜ਼ਾਈਨ ਸੈਂਡ ਕਰ ਦਿਓ, ਆਪਾਂ ਤੁਹਾਨੂੰ ਜਿਹੜੇ ਨਵੇਂ ਲੇਟੈਸਟ ਡਿਜ਼ਾਈਨ ਹੋਣਗੇ ਉਹ ਸੈਂਡ ਕਰ ਦੇਵਾਂਗੇ। ਉਹ 'ਚੋਂ ਤੁਸੀਂ ਕੋਈ ਵੀ ਸਿਲੈਕਟ ਕਰਕੇ ਕਲਰ ਦੱਸ ਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਜੇ ਹੁਣ ਤੋਂ ਬਣਾਉਣੇ ਸਟਾਰਟ ਕਰੋਗੇ ਤਾਂ ਹੀ ਆਪਣੇ ਸਰਦੀਆਂ ਤੱਕ ਤੁਹਾਡੇ ਸੂਟ ਰੈਡੀ ਹੋਣਗੇ, ਠੀਕ ਹੈ। ਸੋ ਮੈਨੂੰ ਪੂਰੀ ਉਮੀਦ ਹੈ ਵੀ ਤੁਹਾਨੂੰ ਆਪਣੇ ਸੂਟਸ ਨੇ ਕਲੈਕਸ਼ਨ ਹੈ ਜਿਹੜੀ ਉਹ ਪਸੰਦ ਆ ਰਹੀ ਹੈ ਤੇ ਆਪਾਂ ਤੁਹਾਨੂੰ ਅੱਗੇ ਵੀ ਕੁਝ ਨਵਾਂ ਲੈ ਕੇ ਆਵਾਂਗੇ। ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੁਹਾਨੂੰ ਕਿੱਦਾਂ ਦੀ ਕਲੈਕਸ਼ਨ ਲੱਗੀ ਤੇ ਤੁਹਾਨੂੰ ਅੱਗੇ ਕਿਹੋ ਜਿਹੀ ਚੀਜ਼ ਦੀ ਕਲੈਕਸ਼ਨ ਚਾਹੀਦੀ ਹੈ। ਤੇ ਆਪਣਾ ਨੰਬਰ ਉੱਪਰ ਮੈਂਸ਼ਨ ਹੈ, ਇੱਕ ਵਾਰ ਮੈਂ ਬੋਲ ਦਿੰਦੀ ਹਾਂ, 6283332600। ਤੇ ਆਪਣੀ ਜਿਹੜੀ ਬੁਟੀਕ ਆ ਉਹ ਹੈਗੀ ਆ ਸੁਨਾਮ, ਡਿਸਟ੍ਰਿਕਟ ਸੰਗਰੂਰ ਦੇ ਵਿੱਚ, ਠੀਕ ਹੈ। ਆਪਣੇ ਤੋਂ ਕਈ ਜਾਣੇ ਪੁੱਛਦੇ ਆ ਵੀ ਤੁਸੀਂ ਕਿੱਥੇ ਹੋ, ਕਿੱਥੋਂ ਤੁਹਾਡੀ ਬੁਟੀਕ ਹੈ, ਸੋ ਮੈਂ ਤਾਂ ਤੁਹਾਨੂੰ ਮੈਂਸ਼ਨ ਕੀਤਾ। ਸੋ ਸਤਿ ਸ਼੍ਰੀ ਅਕਾਲ ਜੀ।